ਅੱਜ ਦੇ ਮੁੱਖ ਮਮਾਰ ਸਪਾਰ ਹਰਕਮੋਤੀ ਸਿੰਘ ਸਾਹਿਬ ਐਸਐਸਟੀ ਦੇ ਅਧਿ ਜਵਿੰਦਰ ਸਾਡੇ ਤੋਂ ਪਹੁੰਚੇ ਆ ਅਸੀਂ ਰਾਇਅਤੀ ਤੇ ਪਹੁੰਚਣ ਦਾ ਉਨ੍ਹਾਂ ਦਾ तहे ਦਿਲੋਂ ਸਵਾਗਤ ਕਰਦੇ ਆਂ ਜਿਲੰਦਰ ਜਿਆਤੀ ਦੇ ਬਹਿਤ ਆਪਾਂ ਅਜਲਾ ਇਵੈਂਟ ਜਿਹੜਾ ਹੈ ਵਾਈਅਕੀ ਲੋਕਾ ਕਲਾ ਵਿੱਚ ਰੱਖਿਆ ਆ ਜਿਸ ਦੇ ਵਿੱਚ ਵੀ ਪ੍ਰੋਗਰਾਮ ਉਹ ਵੀ ਚੇਚਿਤਤਾ ਦੇ ਉੱਤੇ ਬਣ ਕੇ ਆ ਇਸ ਦੇ ਵਿੱਚ ਸਾਰੇ ਜਿਹੜੇ ਸਹਿਯੋਗ ਜਿਹੜਾ ਅਜਲਾ ਇਵੈਂਟ ਆਰਗੇਨਾਈਜ਼ ਕਰ ਮੇ ਇੱਕ ਸਰਦ ਬਲਦੀ ਸਿੰਘ ਦਾ ਸਿੰਘ ਐਸ ਐਚ ਉਹ ਬਣਾ ਆ ਆਪ ਜੀ ਨੂੰ ਵੀ ਬੀਕ ਅਤੇ ਇਹਦੇ ਵਿੱਚ ਪੰਜਾਬ ਪੁਲਿਸ ਦਾ ਰਾਸ਼ਟਰਪਤੀ ਅਵਾਰਡ ਜਿਹੜਾ ਦਿੱਤਾ ਗਿਆ ਨਾਲ ਸਨਮਾਨਿਤ ਕੀਤਾ ਗਿਆ ਜਿਲੰਦਰ ਤੋਂ ਪਹਿਲਾਂ ਬਤੌਰ ਐਸਐਸਪੀ ਬਲੇਰਪੋਟ ਦਾ ਮੀਟਾ ਤੇ ਪਠਾਨਕੋਟ ਦੇ ਸਵਾਗਤ ਕਰਿਆ। ਉਸ ਦੇ ਨਾਲ ਹੀ ਸਾਡੇ ਦੇ ਮਾਨ ਕਲੰਪੀਅਨ ਰਣਜੀਤ ਸਿੰਘ ਐਸਪੀ ਗੰਦਰ ਅਧਿਆਤਿ ਉੱਥੇ ਪਹੁੰਚੇ ਆ। ਅੱਜ ਦਾ ਪੰਜਾਬ ਪੁਲਿਸ ਵੱਲੋਂ ਵਿੱਡੀਗਮ ਹੈਮ ਸੰਪਰਕ ਮਹਿੰਮ ਦੇ ਤਹਿਤ ਅੱਜ ਐਸਐਸਪੀ ਜਲੰਧਰ ਰੂਰਲ ਜਿਹੜੇ ਵਾਈਐਫਸੀ ਰੁੜਕਾ ਕਲਾ ਦੀ ਗਰਾਊਂਡ ਵਿੱਚ ਪਹੁੰਚੇ ਹੈ ਸਰ ਪਹਿਲਾਂ ਸਵਾਗਤ ਹੈ ਤੁਹਾਡਾ ਸੰਪਰਕ ਮਹਿੰਮ ਜਿਹੜਾ ਚੱਲ ਰਹੀ ਹੈ ਕਿਹੋ ਜਿਹਾ ਹੰਗਾਰਾ ਹੈ ਕਿਉਂਕਿ ਪਹਿਲੀ ਜਿਹੜੀ ਸ਼ੁਰੂਆਤ ਹੋਈ ਸੀ ਤੁਸੀਂ ਗੁਰਾਇਆਂ ਤੋਂ ਕੀਤੀ ਸੀ ਤੇ ਅੱਜ ਗੁਰਾਇਆਂ ਦੇ ਪਿੰਡ ਰੁੜਕਾ ਕਲਾ ਦੇ ਵਿੱਚ ਪਹੁੰਚੇ ਬਿਲਕੁਲ ਜੀ ਇਹ ਸੰਪਰਕ ਸਾਡਾ ਬਹੁਤ ਅਹਿਮ ਪ੍ਰੋਗਰਾਮ ਹੈ ਪੰਜਾਬ ਪੁਲਿਸ ਦਾ ਜਿਹਦੇ ਨਾਮ ਤੋਂ ਹੀ ਪਤਾ ਲੱਗਦਾ ਵੀ ਅਸੀਂ ਸੰਪਰਕ ਕਰਨਾ ਚਾਹੁੰਦੇ ਹਾਂ ਅਸੀਂ ਆਪਣੇ ਜਿਹੜੀ ਪੰਜਾਬ ਪੁਲਿਸ ਦੀ ਕਮਿਊ ਵਧਾਉਣਾ ਚਾਹੁੰਦੇ ਆ ਇਹਦੇ ਵਿੱਚ ਅਸੀਂ ਲੋਕਾਂ ਨਾਲ ਇੰਟਰੈਕਸ਼ਨ ਕਰਦੇ ਹੈਗੇ ਆ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹਨੂੰ ਸੁਣਦੇ ਆ ਔਰ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਆ ਅੱਜ ਜਿਹੜਾ ਇਹ ਰੁੜਕਾ ਕਲਾਂ ਦੇ ਵਿੱਚ YFC ਦੇ ਸਹਿਯੋਗ ਦੇ ਨਾਲ ਸਾਡਾ ਸਪੋਰਟਸ ਇਵੈਂਟ ਹੁਣੇ ਕੰਪਲੀਟ ਹੋਇਆ ਇਹਦਾ ਸਾਡਾ ਮੇਨ ਪਰਪਸ ਹੈਗਾ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਸਾਡਾ ਯੂਥ ਹੈਗਾ ਉਹਨੂੰ ਪ੍ਰੇਰਿਤ ਕੀਤਾ ਜਾਵੇ ਵੀ ਨਸ਼ਾ ਛੱਡ ਕੇ ਗਰਾਊਂਡਾਂ ਵੱਲ ਆਉਣ ਤਾਂ ਕਿ ਜਿਹੜਾ ਸਾਡਾ ਪੰਜਾਬ ਹੈਗਾ ਜਿਹੜਾ ਜਿਸ ਕਰ ਕਰਕੇ ਪੰਜਾਬ ਜਾਣਿਆ ਜਾਂਦਾ ਉਹਦਾ ਦੁਬਾਰਾ ਗੌਰਵ ਜਿਹੜਾ ਉਹ ਬਹਾਲ ਕੀਤਾ ਜਾ ਰਿਹਾ ਸਰ ਦੇਖਿਆ ਤੁਸੀਂ ਛੋਟੇ ਛੋਟੇ ਬੱਚੇ ਜਿਹੜੇ ਕਾਫੀ ਵੱਡੇ ਜਿਹੜੇ ਪਿੰਡਾਂ ਦੇ ਵਿੱਚ ਵੀ ਲੈ ਕੇ ਇਹਨਾਂ ਦੇ ਬਾਈ ਐਫਸੀ ਦਾ ਜਿਹੜਾ ਇਹ ਚੱਲਦਾ ਏਐਫਐਲ ਲੀਗ ਹੈ ਜਗਵਾਨ ਦੇ ਸਹਿਯੋਗ ਦੇ ਨਾਲ ਇਹ ਚੱਲਦੀ ਹੈ ਲਗਾਤਾਰ ਕਈ ਸਾਲਾਂ ਤੋਂ ਜੀ 16 ਫਰਵਰ ਨੂੰ ਹੁਣ ਕਲੋਜ਼ਿੰਗ ਸੈਰਮਨੀ ਹੈ ਉਹਦੇ ਵਿੱਚ ਵੀ ਪਹੁੰਚ ਰਹੇ ਇਹ ਦੇਖੋ ਬਿਲਕੁਲ ਜੀ ਇਹਨਾਂ ਨੇ ਆਲਰੇਡੀ ਮੈਨੂੰ ਇਹਨੂੰ ਵਾਈਟ ਕਰਤਾ ਹੈਗਾ ਤੇ ਜੱਗ ਬਾਣੀ ਦਾ ਵੀ ਮੈਂ ਥੈਂਕਸ ਕਰੂੰਗਾ ਇਹਨਾਂ ਨੇ ਪੇਪਰ ਨੇ ਬੜਾ ਸਹਿਯੋਗ ਦਿੱਤਾ ਮੈਨੂੰ ਸਰ ਬਲਵੀਰ ਸਿੰਘ ਆਪਣੇ ਰਿਟਾਇਰਡ ਅਫਸਰ ਦੱਸ ਰਹੇ ਸੀਗੇ ਔਰ ਜਿਹੜਾ ਆਉਣ ਵਾਲਾ ਈਵੈਂਟ ਹੈਗਾ ਉਹ ਚ ਅਸੀਂ ਪ੍ਰੋਪਰ ਪੁਲਿਸ ਵੱਲੋਂ ਸਿਕਿਉਰਿਟੀ ਵੀ ਕਰਾਂਗੇ ਜੋ ਸਹਿਯੋਗ ਸਾਡੇ ਪੁਲਿਸ ਵੱਲੋਂ ਚਾਹੀਦਾ ਉਹ ਦੇਵਾਂਗੇ ਔਰ ਮੈਂ ਬੜੇ ਖੁਸ਼ੀ ਦੇ ਨਾਲ ਉਹਦੇ ਵਿੱਚ ਸ਼ਾਮਿਲ ਹੋਣਾ ਚਾਹੂੰਗਾ ਸਰ ਪਿੰਡ ਦੇ ਵਿੱਚ ਦੇਖਿਆ ਹੋਰ ਵੀ ਤੁਸੀਂ ਪ੍ਰੋਜੈਕਟ ਦੇਖਿਆ ਗਿਆ ਬਾਈ ਐਫਸੀ ਵੱਲੋਂ ਜਿਹੜੇ ਚਲਾਏ ਜਾਂਦੇ ਕਿਉਂਕਿ ਇੱਕ ਛੋਟੇ ਰੂਰਲ ਏਰੀਆ ਦੇ ਵਿੱਚ ਇਹ ਜਿਹੜਾ ਵੱਡਾ ਸਟੇਡੀਅਮ ਜਿਹੜਾ ਹੁਣ ਬਣ ਰਿਹਾ ਹੈ ਕਰੀਬ 40 ਕਰੋੜ ਦੀ ਲਾਗਤ ਦੇ ਨਾਲ ਕਿਹੋ ਜਿਹਾ ਦੇਖਦੇ ਹੋਰ ਵੀ ਤੁਸੀਂ ਵੱਖ-ਵੱਖ ਸਰਵਿਸ ਦੇ ਵਿੱਚ ਗਏ ਹੈਗੇ ਆ ਕਿਹੋ ਜਿਹਾ ਇਹ ਦੇਖਦੇ ਹੈਗੇ ਰੂਰਲ ਏਰੀਆ ਦੇ ਵਿੱਚ ਮੈਂ ਨਹੀਂ ਦੇਖਿਆ ਇਹੋ ਜਿਹਾ ਪਿੰਡ ਜੀ ਕੋਈ ਵੀ ਇਹ ਇੱਕ ਮਾਡਲ ਪਿੰਡ ਹੈਗਾ ਜਿਹਦੇ ਕਰਕੇ ਇਹਨਾਂ ਨੂੰ ਆਲਰੇਡੀ ਮਾਨਸਮਾਨ ਸੀਐਮ ਲੈਵਲ ਤੱਕ ਮਿਲਿਆ ਹੈਗਾ ਔਰ ਮੈਂ ਤਾਂ ਹੁਣ ਉਹੀ ਮੈਡਮ ਸਰਪੰਚ ਨੂੰ ਕਹਿ ਰਿਹਾ ਸੀ ਵੀ ਇਹਨੂੰ ਇੰਡੀਆ ਲੈਵਲ ਤੇ ਲੈ ਜਾਣਾ ਚਾਹੀਦਾ ਸਾਡਾ ਜਿਹੜਾ ਇਹ ਪਿੰਡ ਹੈਗਾ ਇੱਕ ਮਾਡਲ ਪਿੰਡ ਹੈਗਾ ਇਦਾਂ ਦਾ ਪਿੰਡ ਸਾਰੇ ਇੰਡੀਆ ਦੇ ਪਿੰਡ ਇਦਾਂ ਦੇ ਪਿੰਡ ਬਣਨੇ ਚਾਹੀਦੇ ਹੈ ਥੈਂਕ ਯੂ ਸਰ ਨੇਸ਼ਨ ਸਰਦਾਰ ਹਰਕਮਤ ਸਿੰਘ ਖਖਰੀ ਜਿਹੜੇ ਅੱਜ ਰੁੜਕਾ ਕਲਾ ਦੇ ਵਿੱਚ ਪਹੁੰਚਿਆ ਇੱਥੇ ਜਿਹੜੇ ਸੰਪਰਕ ਮੁਹਿੰਮ ਦੇ ਤਹਿਤ ਜਿਹੜਾ ਮੈਚ ਵੀ ਹੋਏ ਹੈਗੇ ਸ਼ੋਅ ਮੈਚ ਵੀ ਬੱਚਾ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਤੇ ਪੰਜਾਬ ਪੁਲਿਸ ਵੱਲੋਂ ਜਿਹੜੇ ਉਹਨਾਂ ਨੂੰ ਖੇਡ ਕੇਟਾ ਵੀ ਦਿੱਤੇ ਗਏ ਆ ਤੇ ਉਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਆ ਕਿ ਸੰਪਰਕ ਮਹੇਮ ਜਿਹੜਾ ਨਾਮ ਵੀ ਛੜਿਆ ਗਿਆ ਉਹ ਸੰਪਰਕ ਕਰਨਾ ਹੈਗਾ ਉਹਨਾਂ ਲੋਕਾਂ ਤੱਕ ਜਿਹੜੇ ਜਾਂ ਨਸ਼ੇ ਦੇ ਵਿੱਚ ਹੈਗੇ ਜਾਂ ਉਹ ਯੂਥ ਨੂੰ ਜਿਹੜੇ ਨਸ਼ੇ ਤੋਂ ਦੂਰ ਰੱਖਿਆ ਜਾ ਸਕੇ ਤੇ ਖੇਡਾਂ ਨਾਲ ਜਿਹੜਾ ਜੋੜਿਆ ਜਾ ਸਕੇ ਕਰਮਵੀਰ ਦੇ ਨਾਲ ਮਨੀਸ਼